ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ PB 08 Wale ਤੇ। ਵੀਰੋ, ਅੱਜ ਮੀਂਹ ਪੈ ਰਿਹਾ ਬਹੁਤ, ਠੀਕ ਹੈ ਜੀ, ਥੋੜ੍ਹਾ ਬੜਾ ਪਿਆ, ਠੀਕ ਹੈ ਜੀ। ਮੌਸਮ ਦਿਖਾਉਂਦੇ ਤੁਹਾਨੂੰ, ਬਹੁਤ ਘੈਂਟ ਜ਼ਿਆਦਾ ਬਣਿਆ ਆ, ਠੀਕ ਹੈ ਜੀ। ਨਾਲੇ ਜਿੰਨੇ ਆਪਾਂ ਕਹੀਏ ਬੂਟੇ ਲਾ ਸਕਦੇ ਲਾਈਏ, ਠੀਕ ਹੈ ਜੀ, ਕਿਉਂਕਿ ਕੁਦਰਤ ਨਾਲ ਆਪਾਂ ਛੇੜਖਾਨੀ ਬਹੁਤ ਜ਼ਿਆਦਾ ਕਰਤੀ ਹੈ ਨਾ, ਠੀਕ ਆ। ਆਪਾਂ ਦਰਖਤ ਵੱਢੀ ਜਾਂਦੇ ਹੋਰ ਹੈ ਨਾ, ਜਿੱਦਾਂ ਲੈਂਟਰ ਦੇ ਵਿੱਚ ਕਹਿ ਦਈਏ ਸਰੀਆ ਪਾਉਂਦੇ ਆ ਨਾ, ਉਹਦੀ ਮਜ਼ਬੂਤੀ ਵਾਸਤੇ ਇੱਦੇ ਦਰਖਤ ਆ, ਠੀਕ ਹੈ ਜੀ। ਇਹ ਧਰਤੀ ਨੂੰ ਜ਼ਰੂਰੀ, ਕਿਉਂਕਿ ਜਿਹੜੀ ਦਰਖਤ ਦੀ ਪਕੜ ਆ ਜੜ੍ਹਾਂ ਦੀ, ਉਹ ਸਾਰੀ ਧਰਤੀ ਦੇ, ਠੀਕ ਹੈ ਜੀ, ਪਕੜ ਰੱਖਦਾ, ਜਾਣੀ ਕਿ ਕਹਿਣ ਦਾ ਮਤਲਬ ਧਰਤੀ ਸਾਰੀ ਇਕੱਠੀ ਰੱਖਦਾ, ਠੀਕ ਹੈ ਜੀ। ਜਦੋਂ ਆਪਾਂ ਦਰਖਤ ਪੱਟ ਦਿੰਦੇ ਹਾਂ, ਧਰਤੀ ਨੂੰ ਕੋਈ ਸਪੋਰਟ ਨਹੀਂ ਹੁੰਦੀ, ਉਹਦੀ ਵਜ੍ਹਾ ਨਾਲ ਜਿਹੜੀ ਜਾਂ ਕੋਈ ਵੀ ਜ਼ਮੀਨ ਆ ਜਾਂ ਹੋਰ ਕਹਿ ਦਈਏ, ਜਦੋਂ ਪਾਣੀ ਵਗੈਰਾ ਆਉਂਦਾ, ਥੱਲੇ ਵੀ ਇੱਕ ਪਾਣੀ ਆਉਂਦਾ, ਠੀਕ ਹੈ ਜੀ, ਸਾਰਾ ਉਹ ਪਾਣੀ ਜਿਹੜਾ ਆ ਉਹ ਵਿੱਚ ਚਲ ਜਾਂਦਾ, ਠੀਕ ਹੈ ਜੀ, ਉਹ ਉੱਥੇ ਡੂੰਘ ਪੈਣ ਲੱਗ ਜਾਂਦਾ। ਇਹ ਸਾਰੀ ਜਿਹੜੀ ਪ੍ਰੋਬਲਮ ਹੈ ਦਰਖਤਾਂ ਦੀ ਵਜ੍ਹਾ ਨਾਲ ਹੋ ਰਹੀ ਆ, ਕਿਉਂਕਿ ਕੋਈ ਪਕੜ ਹੈ ਨਹੀਂ ਜ਼ਮੀਨ ਨੂੰ, ਠੀਕ ਹੈ ਜੀ। ਕਿੱਥੇ ਐ ਦੂਜੀ ਹੁੰਦੀ ਆਪਣੇ ਜਿੱਥੇ ਕੋਈ ਦਰਖਤ ਨਹੀਂ ਹੁੰਦਾ ਨੇੜੇ ਤੇੜੇ, ਉੱਥੇ ਪਾਣੀ ਜਦੋਂ ਆਉਂਦਾ ਆ, ਠੀਕ ਆ, ਉਹ ਸਾਰਾ ਹੀ ਜਾਣੀ ਕਿ ਕਹਿਣ ਦਾ ਮਤਲਬ ਵਿੱਚ ਚਲ ਜਾਂਦੀ ਜ਼ਮੀਨ ਹੈ ਨਾ, ਉਹ ਦਰਖਤਾਂ ਦੀ ਪ੍ਰੋਬਲਮ ਕਰਕੇ ਹੋ ਰਹੀ ਆ ਵੀਰੋ, ਠੀਕ ਹੈ ਜੀ। ਤੁਸੀਂ ਕਈਆਂ ਜਗ੍ਹਾ 'ਤੇ ਸੁਣਿਆ ਹੋਣਾ ਵੀ ਜ਼ਮੀਨ ਦੇ ਵਿੱਚ ਪਾਣੀ ਪੈਣ ਲੱਗ ਪਿਆ ਜਾਂ ਜ਼ਮੀਨ ਵਿੱਚ ਨੂੰ ਚਲ ਗਈ ਹੈ ਨਾ, ਉਹ ਦਰਖਤਾਂ ਦੀ ਕਮੀ ਦੀ ਵਜ੍ਹਾ ਨਾਲ ਹੋ ਰਹੀ ਆ ਵੀਰੋ। ਅਸੀਂ ਦਰਖਤ ਦਾ ਸਾਰਾ ਕੁਦਰਤ ਨਾਲ ਛੇੜਖਾਨੀ ਕਰਤੀ, ਠੀਕ ਹੈ ਜੀ। ਤੁਹਾਡੇ ਸਾਹਮਣੇ ਕਿੰਨੇ ਆਪਣੇ ਵੀਰਾਂ ਦਾ ਨੁਕਸਾਨ ਹੋਇਆ, ਪਾਣੀ ਆਇਆ ਹੈ ਨਾ ਸਾਰੇ ਪਾਸੇ, ਆਲੇ ਦੁਆਲੇ ਸਾਰੇ ਸਾਡੇ ਜਲੰਧਰ ਏਰੀਏ ਦੇ ਵਿੱਚ ਨਹੀਂ ਪਾਣੀ ਆਇਆ, ਬਾਕੀ ਸਾਰੇ ਪਾਸੇ ਪਾਣੀ ਆ ਚੁੱਕਾ, ਠੀਕ ਹੈ ਜੀ। ਅਤੇ ਕਈਆਂ ਦੇ ਜਾਣੀ ਕਿ ਕਹਿਣ ਦਾ ਘਰ ਵੀ ਹੋਰ ਵੀ ਹੈ ਨਾ, ਸਾਰਾ ਕੁਛ ਬਰਬਾਦ ਹੋ ਗਿਆ, ਲੱਖਾਂ ਦਾ ਨੁਕਸਾਨ ਲੋਕਾਂ ਦਾ ਹੋ ਗਿਆ ਹੈ ਨਾ। ਉਹ ਸਾਨੂੰ ਸੋਚਣੀਆਂ ਪੈਣੀਆਂ ਚੀਜ਼ਾਂ ਇਹ ਹੈ ਨਾ ਸਾਰੀਆਂ, ਤੁਹਾਨੂੰ ਜਿੱਦਾਂ ਪਤਾ ਕਿ ਨੁਕਸਾਨ ਇਹ ਦਰਖਤਾਂ ਦੀ ਵਜ੍ਹਾ ਜਾਂ ਕੁਦਰਤ ਨਾਲ ਛੇੜਖਾਨੀ ਦੀ ਵਜ੍ਹਾ ਨਾਲ ਕਈ ਕੰਟਰੀਆਂ ਦੇ ਵਿੱਚ ਇਹ ਆ ਚੁੱਕਾ, ਇਕੱਲਾ ਇੰਡੀਆ ਦੇ ਵਿੱਚ ਨਹੀਂ ਆਪਣੇ, ਠੀਕ ਹੈ ਜੀ, ਕਈਆਂ ਕੰਟਰੀਆਂ ਦੇ ਵਿੱਚ ਪਾਣੀ ਆ ਚੁੱਕਾ, ਠੀਕ ਹੈ ਜੀ। ਉਹ ਬਸ ਇੱਕੋ ਹੀ ਆ ਉਹਦਾ ਦੂਜਾ, ਆਪਣੇ ਦਰਖਤ ਵੀ ਪੱਟ ਦਿੱਤੇ, ਹੋਰ ਚੀਜ਼ਾਂ ਕਈ ਇੱਦਾਂ ਦੀਆਂ, ਜਾਨਵਰਾਂ ਦੇ ਘਰ ਆਪਾਂ ਬਰਬਾਦ ਕਰ ਦਿੱਤੇ, ਠੀਕ ਹੈ ਜੀ। ਅਤੇ ਫਿਰ ਆਪਾਂ ਨੂੰ ਵੀ ਉਹ ਚੀਜ਼ ਭੁਗਤਣੀ ਪੈਣੀ ਹੈ ਨਾ ਵੀਰੋ, ਜੇ ਆਪਾਂ ਕਿਸੇ ਦਾ ਘਰ ਬਰਬਾਦ ਕਰਦੇ ਹਾਂ ਜਾਂ ਹੋਰ ਹੈ ਨਾ, ਉਹ ਤੁਹਾਨੂੰ ਪਤਾ ਹੀ ਹੈ, ਜੇ ਆਪਾਂ ਕਿਸੇ ਨਾਲ ਛੇੜਖਾਨੀ ਕਰਦੇ ਆ, ਉਹ ਜਵਾਬ ਤਾਂ ਮੁੜ ਕੇ ਦਿੰਦੀ ਆ, ਠੀਕ ਹੈ ਜੀ। ਕੁਦਰਤ ਤਾਂ ਦਿੰਦੀ ਦਿੰਦੀ ਆ, ਕਿਉਂਕਿ ਥੋੜ੍ਹਾ ਟਾਈਮ ਲੇਟ ਦੇ ਦੂਗੀ, ਠੀਕ ਹੈ ਜੀ, ਲੇਟ ਦੇ ਦੂਗੀ ਥੋੜ੍ਹਾ ਟਾਈਮ, ਪਰ ਦਊਗੀ ਜ਼ਰੂਰ ਕੁਦਰਤ ਹੈ ਨਾ, ਤੁਹਾਨੂੰ ਜਿੱਦਾਂ ਪਤਾ ਹੀ ਆ। ਅਤੇ ਇਸ ਲਈ ਸਾਨੂੰ ਜਿੰਨੇ ਹੋ ਸਕਦਾ ਸਾਨੂੰ ਦਰਖਤ ਲਾਉਣੇ ਚਾਹੀਦੇ ਆ, ਕੁਦਰਤ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ, ਠੀਕ ਹੈ ਜੀ। ਕਿਉਂਕਿ ਜਿਹੜੀ ਆਉਣੇ ਵਾਲੀ ਆਪਣੀ ਜਨਰੇਸ਼ਨ ਹੈ ਜਾਂ ਆਉਣੇ ਵਾਲਾ ਟਾਈਮ ਆ, ਉਹ ਸਾਡੇ ਲਈ ਮਾੜਾ ਹੋਊ ਜੇ ਅਸੀਂ ਦਰਖਤਾਂ ਨਾਲ ਛੇੜਖਾਨੀ ਜਾਂ ਕੁਦਰਤ ਨਾਲ ਛੇੜਖਾਨੀ ਕਰਦੇ ਰਹੇ ਹੈ ਨਾ, ਤੁਹਾਨੂੰ ਜਿੱਦਾਂ ਪਤਾ ਹੀ ਆ, ਠੀਕ ਹੈ। ਇਸ ਲਈ ਮੇਰਾ ਭਰਾ ਜਿੰਨੇ ਵੀ ਸੁਣਦੇ ਆ, ਆਪਾਂ ਨੂੰ ਦੇਖਦੇ ਆ ਜਾਂ ਕਹੀਏ ਥੋੜ੍ਹੇ ਬਾਲੇ ਜਿੰਨੇ ਵੀ ਆ, ਠੀਕ ਹੈ ਜੀ, ਹੈਂ।
ਸੰਤੂ ਜੀ ਸਾਡੇ।
ਇਹਦੇ ਭਾਰ ਤੋੜੇ ਜੀ।
ਆਹਾ, ਉਹ ਠੀਕ ਆ।
ਵਧੀਆ।
ਚੱਲਾਂ।
ਪੂਰੀ ਤਿਆਰੀਆਂ ਨੇ ਯਾਰ ਕੰਮ।
ਸਹੀ ਆ, ਸਹੀ ਆ। ਤੇ ਜਿੰਨੇ ਹੋ ਸਕਦੇ ਦਰਖਤ ਲਾਓ ਮੇਰਾ ਭਰਾ, ਠੀਕ ਹੈ ਜੀ। ਤੇ ਕੋਈ ਦੂਜਾ ਨਾ ਕੁਦਰਤ ਨਾਲ ਛੇੜਖਾਨੀ ਕਰੋ, ਆਪ ਵੀ ਆਪਣਾ ਸਰੀਰ ਵੀ ਫਿੱਟ ਰੱਖੋ, ਠੀਕ ਹੈ ਜੀ। ਨਸ਼ੇ ਪੱਤੇ ਤੋਂ ਦੂਰ ਰਹੋ, ਬਾਕੀ ਤੁਸੀਂ ਆਪ ਸਮਝਦਾਰ ਆ, ਠੀਕ ਹੈ ਜੀ। ਤੇ ਆਪਾਂ ਸਾਰੇ ਘਰੋਂ ਤੁਹਾਨੂੰ ਪਤਾ ਹੀ ਆ ਨਾ, ਸਾਰੇ ਪੜ੍ਹੇ ਲਿਖੇ ਅੱਜ ਕੱਲ੍ਹ, ਠੀਕ ਹੈ। ਤੇ ਸਾਰਿਆਂ ਨੂੰ ਬਲੌਗ 'ਚ ਬਣੇ ਰਹੋ, ਦੇਖੋ ਮਾਹੌਲ ਮੀਂਹ ਦਾ, ਠੀਕ ਹੈ ਜੀ। ਥੋੜ੍ਹਾ ਬਾਹਲਾ ਜਿੰਨਾ ਵੀ ਪਿਆ ਮਾਹੌਲ ਦੇਖੋ ਗਰਾਂ ਵੀ ਜਾਂ ਸਾਡੇ ਸ਼ਹਿਰ ਦਾ ਮਾਹੌਲ ਦੇਖੋ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਵੀਰੋ, ਮੀਂਹ ਪੈ ਰਿਹਾ ਅੱਜ, ਮੌਸਮ ਬਹੁਤ ਬਣਿਆ ਪਿਆ। ਮੈਂ ਕਿਹਾ ਦਿਖਾ ਦੇ ਤੁਹਾਨੂੰ ਵਾਤਾਵਰਨ ਮੀਂਹ ਦਾ। ਪਿੰਡ ਸਾਡਾ, ਠੀਕ ਹੈ ਜੀ। ਮੀਂਹ ਦਾ ਮੌਸਮ ਹੋਇਆ, ਮੀਂਹ ਜ਼ਿਆਦਾ ਪੈ ਰਿਹਾ, ਮਾੜਾ ਮਾੜਾ ਪਹਿਲਾਂ ਜ਼ਿਆਦਾ ਪਿਆ, ਮਾੜਾ ਜਿਹਾ ਹੁਣ ਘੱਟ ਗਿਆ, ਠੀਕ ਹੈ। ਮਨੂ ਨੇ ਲੱਕੜੀਆਂ ਲੁਕੜੀਆਂ ਲਾ ਲਈਆਂ। ਮਨੂ ਸਾਹਿਬ, ਲੱਕੜੀਆਂ ਲੁਕੜੀਆਂ ਲੱਗ ਗਈਆਂ। ਹੈਂ, ਕਿੱਦਾਂ ਬਾਬਾ?
ਵਧੀਆ ਵਧੀਆ।
ਇਧਰੋਂ ਕਿੱਧਰੋਂ ਉੱਠਿਆ? ਥੱਲੇ ਪਿਆ।
ਬਸ ਮੈਂ ਕਿਹਾ ਲੈ ਲਈਏ, ਨੇਤੀ ਜਿਹੀ ਪੈ ਗਈ ਸੀ।
ਸਹੀ ਆ, ਸਹੀ ਆ। ਲੱਕੜੀਆਂ ਦੀ ਤਿਆਰੀ ਆ।
ਹੋਰ।
ਸਹੀ ਆ। ਐਨ ਲਾਤੀਆਂ ਮੁੰਡੇ ਨੇ ਪੂਰੀਆਂ ਲੱਕੜੀਆਂ ਲੁਕੜੀਆਂ ਐਨ। ਵਿਜ਼ਿਟ ਕਰੋ ਇੱਕ ਵਾਰੀ ਆ ਕੇ ਭਰਾ ਦੀ ਦੁਕਾਨ ਤੇ, ਠੀਕ ਆ। ਪੂਰੀਆਂ ਘੈਂਟ ਲੱਕੜੇ, ਠੀਕ ਹੈ ਜੀ।
ਲਾਈਵ ਚਲਾ।
ਨਹੀਂ ਨਹੀਂ, ਹਾਂ ਘੈਂਟ ਨਵੀਆਂ ਵੀ ਲਿਆਂਦੀਆਂ, ਠੀਕ ਹੈ ਜੀ।
ਅੱਛਾ।
ਹੋਰ ਫੇ ਚੜ੍ਹਦੀ ਕਲਾ।
ਵਧੀਆ।
ਮੈਂ ਕਿਹਾ ਬਲੌਗ ਤਿਆਰ ਕਰ ਲਈਏ, ਕਿੰਨੇ ਦਿਨ ਹੋ ਗਏ ਬਣਾਇਆ ਨਹੀਂ ਮੈਂ ਕਿਹਾ, ਠੀਕ ਹੈ।
ਨਜ਼ਾਰੇ ਆ।
ਕਿੱਦਾਂ ਕਿੰਨੀ ਤਰੀਕ ਦੀਆਂ ਲੱਕੜੀਆਂ ਤਾਂ ਮੇਨ?
19 ਤਰੀਕ ਦੀਆਂ ਰੱਖੜੀਆਂ, ਰਕਸ਼ਾ ਬੰਧਨ।
ਸਹੀ ਆ, ਇਹਦਾ ਮਤਲਬ ਆਪਣਾ ਮੇਲਾ ਵੀ ਸਟਾਰਟ ਆ।
ਪਿੰਡ 'ਚ ਮੇਲਾ 19 ਤਰੀਕ ਨੂੰ ਹੈ।
19 ਤਰੀਕ ਲੱਕੜੀਆਂ ਵਾਲੇ ਦਿਨ ਸ਼ੁਰੂ ਹੁੰਦਾ।
ਠੀਕ ਆ, ਕਿੰਨੇ ਦਿਨ ਚੱਲਦਾ?
ਹਾਂ, ਉਹੀ ਹਫ਼ਤਾ ਇੱਕ ਚੱਲਣਾ, ਠੀਕ ਆ।
ਠੀਕ ਆ।
ਜਾਣੀ ਕਿ 9 ਦਿਨਾਂ ਬਾਅਦ ਹੁੰਦਾ, ਠੀਕ ਹੈ।
ਓਕੇ ਓਕੇ, ਲਾਈਵ ਚੱਲੂ ਫਿਰ ਆਪਣਾ।
ਹੋਰ ਤੂੰ ਦੱਸ ਕਿੱਦਾਂ ਕਿੱਦਾਂ ਚੱਲ ਰਿਹਾ ਚੈਨਲ?
ਸਹੀ ਹੈ, ਬਹੁਤ ਵਧੀਆ। ਚੈਨਲ ਤਾਂ ਮੇਰਾ ਤੁਹਾਨੂੰ ਪਤਾ ਹੀ ਹੈ, ਚੱਲੀ ਜਾਂਦਾ ਯਾਰ।
ਇੱਕ ਨਿਊ ਖੋਲਿਆ ਹੈ।
ਨਵਾਂ ਖੋਲਿਆ ਹਲੇ, ਆਪਾਂ ਸਟਾਰਟਿੰਗ ਕੀਤੀ ਨਹੀਂ ਹਲੇ।
ਸਹੀ ਆ, ਹਲੇ ਕਰਨੀ ਆ ਨਾ।
ਹੂੰ।
ਸਹੀ ਆ। ਤੇ ਭਰਾ ਦੀ ਦੁਕਾਨ 'ਤੇ ਇੱਕ ਵਾਰੀ ਵਿਜ਼ਿਟ ਕਰੋ, ਲੱਕੜੀਆਂ ਲੁੱਕੜੀਆਂ ਆਪਣੇ ਪਿੰਡ ਵਾਲੇ ਦਾ ਲੈ ਜਾਓ ਆ ਕੇ, ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ। ਸਹੀ ਨਹੀਂ ਬਾਬਾ? ਪਿੰਡ ਵਾਲੇ ਤਾਂ ਆਉਣ, ਠੀਕ ਹੈ ਜੀ।
ਸਹੀ ਹੈ, ਸਹੀ ਹੈ।
ਜਿੰਨੇ ਵੀ ਪਿੰਡ ਵਾਲੇ ਦੇਖਦੇ ਆ ਸਾਰੇ ਭਰਾ ਕੋਲੋਂ ਲੈ ਕੇ ਜਾਇਓ, ਠੀਕ ਹੈ ਜੀ। ਘੈਂਟ ਘੈਂਟ ਨਵੀਆਂ ਵੀ ਆਈਆਂ ਸਾਰੀਆਂ ਹੀ, ਠੀਕ ਹੈ ਜੀ।
ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ, ਇੱਥੇ ਗੱਲ ਬਣ ਜਾਣੀ ਲੱਕੜੀਆਂ ਲੁਕੜੀਆਂ ਦੀ। ਠੀਕ ਹੈ ਜੀ, ਸਹੀ ਨਹੀਂ ਬਾਬਾ?
ਹਾਂਜੀ ਹਾਂਜੀ।
ਹੋਰ ਦੱਸ, ਡਾਂਸ ਕਰਾਇਆ ਚੈਨਲ ਕਿੱਦਾਂ ਚੱਲਦਾ?
ਚੈਨਲ ਤਾਂ ਮੇਰੇ ਹਾਲੇ ਆਪਾਂ ਸਟਾਪ ਹੀ ਕੀਤਾ ਕੰਮ, ਕਿਉਂਕਿ ਮੂਹਰੇ ਹੁਣ ਆਪਣਾ 3 ਦਿਨ ਬਿਜੀ ਆ, 24, 25, 26 ਜਨਮ ਅਸ਼ਟਮੀ ਦੇ।
ਹਾਂ, ਕੰਮ ਕਾਰ ਕਰਕੇ। ਹਾਂ
ਤੇ ਆਪਣੇ ਨਵੇਂ ਨਵੇਂ ਕੰਮ ਵੀ ਆਊਗੀ, ਨਵੀਂ ਨਵੀਂ ਵੀਡੀਓ ਵੀ ਆਊਗੀ ਕੰਮ ਦੇ ਰਿਲੇਟਡ।
ਸਹੀ ਆ। ਬਲੌਗ ਹੁਣ ਲਗਾਤਾਰ ਛੱਡਿਆ ਕਰੀਏ ਮੈਂ ਕਿਹਾ।
ਹਾਂ, ਆਪਣੇ ਚੈਨਲ ਆਰਟਿਸਟ ਕਰਾਏ ਤੇ।
ਹਾਂ ਸਹੀ ਆ। ਚੱਲ ਆਇਆ ਹੋਏਗਾ ਵਾਪਸ ਜਾਤੇ ਮਾੜੇ ਗੇੜਾ ਕੱਢਿਆ ਹੀ ਏ।
ਸਹੀ ਹੈ, ਸਹੀ ਹੈ, ਮੌਸਮ ਬਹੁਤ ਸੋਹਣਾ ਬਾਹਰ।
ਹੋਰ ਹੋਰ ਮੈਂ ਫਿਲਟਰ ਲਈ ਦਾ ਉਹ ਲੈਣ ਚੱਲਾ ਸੀ।
ਠੀਕ ਹੈ ਜੀ।
ਚਲ ਬਣੇ ਰਹੋ ਬਲੌਗ 'ਚ। ਲਓ ਜੀ, ਹੁਣ ਆਪਾਂ ਨਿਕਲ ਗਏ ਦੁਕਾਨ ਤੋਂ, ਗਰਾਂ ਨੂੰ ਜਾਂਦੇ ਆ। ਗਰਾਈ ਵੀ ਗੜੀ ਜੀ ਮਾੜੀ ਜੀ ਕੱਢਿਆ ਨੇ ਆ। ਇਹ ਮੌਸਮ ਦੇਖੋ ਕਿੰਨਾ ਘੈਂਟ ਹੋਇਆ ਆ। ਠੀਕ ਹੈ ਜੀ। ਹਾਂ, ਦਰਖਤ ਰੁੱਖ ਵੀ ਦੇਖੋ ਕਿੰਨੇ ਘੈਂਟ ਲੱਗ ਰਹੇ ਆ ਐਂਡ ਵਾਲੇ। ਠੀਕ ਹੈ ਜੀ। ਤੇ ਕੰਮ ਕਈ ਆ ਹਲੇ ਸਾਡਾ ਪਿੰਡ ਦਾ ਅੱਡਾ। ਠੀਕ ਆ, ਪਾਣੀ ਪੂਣੀ ਖੜਨਾ ਸ਼ੁਰੂ ਹੋ ਗਿਆ। ਆਏ ਲੱਗੇ ਆ ਸਾਰੇ। ਗੱਡੀਆਂ ਗੁੱਡੀਆਂ ਵਾਲੇ ਪਾਣੀ ਪੂਣੀ ਖੜਨਾ ਸ਼ੁਰੂ ਹੋ ਗਿਆ। ਗਰਾਈ ਤਾਂ ਬਹੁਤ ਜ਼ਿਆਦਾ ਪਾਣੀ ਖੜ ਜਾਂਦਾ। ਠੀਕ ਆ ਚਾਚਾ ਹਿਰੀ। ਹਾਂ, ਮੀਂਹ ਮੂੰਹ ਪੈਂਦਾ, ਜਾਣੀ ਕਿ ਮਿੱਠਾ ਮਿੱਠਾ ਪੈਂਦਾ। ਠੀਕ ਹੈ ਜੀ, ਹੁਣ ਮਾੜਾ ਜਿਹਾ ਰੁਕਿਆ ਆ। ਠੀਕ ਆ, ਗੁਰੂ ਘਰ ਮੌਸਮ ਮੀਂਹ ਦਾ ਹੋਇਆ ਆ। ਠੀਕ ਹੈ ਜੀ, ਸਾਡੇ ਪਿੰਡ ਦਾ ਗੇਟ, ਛੱਪੜ ਸਾਡੇ ਪਿੰਡ ਵਾਲਾ। ਠੀਕ ਆ। ਹਾਂ ਪਲਵਾਨ ਕਿੱਦਾਂ? ਬੋਰਡ ਦੇਖੋ, ਇਹ ਵੀ ਬਹੁਤ ਪੁਰਾਣਾ ਪੁਰਾਤਨ ਹੈ ਇਹ ਵੀ। ਠੀਕ ਹੈ ਜੀ, ਚੁੰਨੀਆਂ ਚੁੰਨੀਆਂ ਲਾ ਲਈਆਂ, ਮੀਂਹ ਪੈਂਦੇ ਕਰਕੇ ਚੁੰਨੀਆਂ ਹੁੰਦੀਆਂ ਇੱਥੇ। ਠੀਕ ਹੈ ਜੀ, ਲੋਕ ਹੁਣ ਨਵੇਂ ਨਵੇਂ ਆਉਣਗੇ। ਠੀਕ ਹੈ ਜੀ, ਹੁਣ ਡੇਲੀ ਆਪਾਂ ਕਰਿਆ ਕਰਨਾ ਵਲੌਗ ਵਲੂਗ ਪਾਇਆ ਕਰਨੇ ਆ। ਠੀਕ ਹੈ ਜੀ, ਕਲੱਬ ਸਾਡੇ ਪਿੰਡ ਵਾਲਾ। ਪਾਣੀ ਪੂਣੀ ਉੱਦਾਂ ਖੜ ਗਿਆ ਦੇਖੋ ਸਾਰਾ ਹੀ। ਠੀਕ ਆ, ਮਾੜਾ ਮੈਨੂੰ ਕੈਮਰਾ ਸੈੱਟ ਕਰਨ ਦਿਓ। ਪਾਣੀ ਪੂਣੀ ਕਾਫੀ ਖੜ ਗਿਆ ਉੱਦਾਂ। ਠੀਕ ਹੈ ਜੀ, ਤੇ ਆਪਾਂ ਫਿਲਟਰ ਫੁਲਟਰ ਫਿਲਟਰ ਲੈ ਜਿਹੜਾ ਹੁੰਦੀ ਨਹੀਂ ਉਹ ਜਾਲੀ ਜੀ, ਉਹ ਲੈਣ ਜਾਂਦੇ ਪਏ ਆ। ਠੀਕ ਹੈ ਜੀ, ਤੇ ਖਰਾਬ ਹੋ ਗਈ ਸੀ, ਹੁਣ ਦੇਖਦੇ ਆ ਗਰਾਈ ਜਾ ਕੇ ਉਹ ਨਾਲ ਦੋ ਹਿਸਾਬ ਨਾਲ ਬਲੌਗ ਬਲੂਗ ਉਹਦਾ ਵੀ ਬਣੂਗਾ। ਠੀਕ ਹੈ ਜੀ, ਦੇਖਦੇ ਆ। ਕਦੇ ਇੱਦਾਂ ਬਲੌਗ ਉੱਦਾਂ ਸ਼ੌਂਕ ਸ਼ੂਕ ਤੇ ਜਾਂਦੇ ਆ ਤਾਂ ਬਣਾਇਆ ਨਹੀਂ, ਪਰ ਬਣਾਉਣਾ ਸ਼ੁਰੂ ਕਰਨਾ ਨਾ। ਤੇ ਮੈਂ ਕਿਹਾ ਹੌਲੀ ਹੌਲੀ ਹੁਣ ਦੇਖਦੇ ਆ, ਹੌਲੀ ਹੌਲੀ ਜੇ ਬਲੌਗ ਲਗਾਤਾਰ ਪਾਵਾਂਗੇ ਫੇਰ ਹੀ ਬੋਲਣਾ ਬੋਲਣਾ ਆਊਗਾ ਨਾ। ਹਲੇ ਬੋਲਣਾ ਬੋਲਣਾ ਇੱਦਾਂ ਹੀ ਆ। ਠੀਕ ਹੈ ਜੀ, ਦੇਖੋ ਮੀਂਹ ਦਾ ਬਾਕੀ ਮੌਸਮ, ਮੀਂਹ ਦਾ ਮੌਸਮ ਵੀ ਘੈਂਟ ਆ ਪੂਰਾ। ਠੀਕ ਹੈ ਜੀ, ਦੇਖੋ ਪਾਣੀ ਪੂਣੀ ਕਾਫੀ ਗ੍ਰਹਿ 'ਚ ਵੀ ਕਾਫੀ ਪਾਣੀ ਖੜ ਜਾਂਦਾ, ਇੱਦਾਂ ਦੀ ਗੱਲ ਨਹੀਂ। ਦੇਖੋ ਸਾਰੇ ਸਾਰਾ ਹੀ ਚਿੱਕੜ ਚੁੱਕੜ ਕਾਫੀ ਹੋ ਗਿਆ ਮੀਂਹ ਨਾਲ। ਠੀਕ ਆ, ਚਿੱਕੜ ਚੁੱਕੜ ਕਾਫੀ ਹੋ ਗਿਆ ਮੀਂਹ ਨਾਲ। ਠੀਕ ਆ, ਵਿੱਚ ਹਵਾ ਹੁਵਾ ਪੈਂਦੀ ਹੋਣੀ, ਮੈਕ ਨਹੀਂ ਲਾਇਆ ਕਰਕੇ। ਠੀਕ ਹੈ, ਲਓ ਜੀ, ਤੱਕ ਪਈ ਆ। ਠੀਕ ਹੈ ਜੀ, ਤੇ ਸਾਡੀ ਮੰਡੀ ਪਿੰਡ ਵਾਲੀ ਸਾਰੀ। ਠੀਕ ਆ, ਤੇ ਬੁੜੀਆਂ ਬਾੜੀਆਂ ਤੁਹਾਨੂੰ ਦਿਖਾ ਦਿੰਦੇ ਆ ਜਾ ਕੇ ਮਾਹੌਲ ਮੂਲ ਸਾਰਾ ਹੀ। ਪਾਣੀ ਪੂਣੀ ਉੱਦਾਂ ਖੜ੍ਹ ਗਿਆ, ਮੰਡੀ ਦਾ ਮਾਹੌਲ ਦੇਖ ਲਓ ਸਾਰਾ ਹੀ। ਠੀਕ ਹੈ ਜੀ, ਫਨ ਕਰ ਰਹੇ ਆ ਉੱਦਾਂ ਮਾੜੇ ਮੋਟੇ ਮੁੰਡੇ ਵੀ ਖੜ੍ਹ ਕੇ, ਸਾਰਾ ਹੀ ਭਰ ਗਿਆ ਪਾਣੀ ਪੂਣੀ ਮਾੜਾ ਮੋਟਾ ਦੇਖ ਲਾ, ਮਾੜੇ ਮੀਂਹ ਨਾਲ ਪਾਣੀ ਖੜ੍ਹ ਗਿਆ ਇੰਨਾ ਵੀਰੋ। ਠੀਕ ਹੈ ਜੀ, ਹਾਂ ਕੁੱਲੀਆਂ ਵਾਲਿਆਂ ਵਿਚਾਰਿਆਂ ਦਾ ਔਖਾ ਹੋ ਗਿਆ। ਇਹ ਆ ਮੰਡੀ ਵੀਰੋ ਸਾਡੀ ਗਰਾਇਆ ਸ਼ਹਿਰ ਦੀ। ਠੀਕ ਹੈ ਜੀ, ਮੀਂਹ ਦੇ ਕਰਕੇ ਲੋਕ ਖੜ੍ਹੇ ਸੀ, ਹੁਣ ਤੁਰੇ ਆ। ਠੀਕ ਹੈ ਜੀ, ਚਲੋ ਘਰ ਵਾਲਿਆਂ ਦਾ ਤਾਂ ਠੀਕ ਹੈ ਜਿਹਨਾਂ ਕੋਲ ਘਰ ਆ, ਪਰ ਇਹਨਾਂ ਦਾ ਦੇਖੋ ਜਿਹਨਾਂ ਕੋਲ ਘਰ ਨਹੀਂ ਹੈਗੇ ਉਹਨਾਂ ਦਾ ਇੱਦਾਂ ਦੇ ਮੌਸਮਾਂ ਦੇ ਵਿੱਚ ਨਾ ਸਾਰਾ ਹੀ ਔਖਾ ਹੁੰਦਾ। ਠੀਕ ਹੈ ਜੀ, ਇਹਨਾਂ ਦੇ ਬਾਹਰ ਤੇ ਤੰਬੂ ਉਹਨੇ ਵਿਚਾਰਿਆਂ ਨੇ ਅੰਦਰ ਸਾਰੇ ਲਾ ਲਏ। ਠੀਕ ਹੈ ਜੀ, ਤੰਬੂ ਮੀਂਹ ਦੇ ਕਰਕੇ ਦੇਖੋ ਐਨ ਪੂਰਾ ਦੂਜਾ। ਆਹੋ, ਠੀਕ ਹੈ ਜੀ, ਦੇਖੋ ਵਿਚਾਰਿਆਂ ਦਾ ਹਾਲ। ਆਪਾਂ ਤਾਂ ਫੇਰ ਵੀ ਮੈਂ ਕਹਿੰਦਾ 100 ਗੁਣਾ ਸਹੀ ਆ ਮਾੜੇ ਮੋਟੇ। ਠੀਕ ਹੈ ਜੀ, ਨਿਆਣੇ ਨਹਾ ਰਹੇ ਆ ਸਾਰੇ। ਠੀਕ ਹੈ ਜੀ, ਠੀਕ ਆ, ਉੱਧਰ ਵੀ ਵਿਚਾਰੇ ਰਹਿੰਦੇ ਆ। ਬਾਕੀ ਤੁਹਾਡੇ ਸਾਹਮਣੇ ਹੀ ਆ ਮੀਂਹ ਮੂੰਹ ਦਾ ਮੌਸਮ ਸਾਰਾ ਹੀ। ਠੀਕ ਹੈ ਜੀ, ਘਰਾਂ ਵਾਲੇ ਜਿਹੜੇ ਮੀਂਹ ਮੂੰਹ ਦਾ ਜਿਹੜਾ ਛੱਤਾ ਆ, ਮੈਂ ਕਹਿੰਦਾ ਰੱਬ ਜਿਹਨਾਂ ਕੋਲ ਮਾੜੀਆਂ ਮੋਟੀਆਂ ਵੀ ਉਹ ਵੀ ਸਹੀ ਆ। ਠੀਕ ਹੈ ਜੀ, ਜਿਨ੍ਹਾਂ ਕੋਲ ਛੱਤਾਂ ਨਹੀਂ ਹੈਗੀਆਂ ਉਹਨਾਂ ਨੂੰ ਪੁੱਛ ਕੇ ਦੇਖੋ ਇੱਦਾਂ ਦੇ ਮੌਸਮਾਂ 'ਚ ਕਿੱਦਾਂ ਹੁੰਦੀ ਹੈ ਨਾ। ਕਹਿ ਦਈਏ ਰੱਬ ਦਾ ਸਾਨੂੰ ਸ਼ੁਕਰ ਕਰਨਾ ਚਾਹੀਦਾ। ਠੀਕ ਹੈ ਜੀ, ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ ਕਿਸੇ ਦਾ, ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਮੌਸਮ ਘੈਂਟ ਹੋਇਆ ਆ ਉੱਦਾਂ ਮੰਡੀ ਦਾ ਵੀ। ਠੀਕ ਹੈ ਜੀ, ਪਾਣੀ ਪੂਣੀ ਦੇਖੋ, ਮਾੜੇ ਜਿਹੇ ਮੀਂਹ ਨਾਲ ਪਾਣੀ ਖੜ੍ਹ ਜਾਂਦਾ ਵੀਰੋ, ਆਹ ਦੇਖੋ। ਇਹ ਮੰਡੀ ਦਾ ਦੂਜਾ ਗੇਟ।
ਜਾਣਾ ਤਾਂ ਆਪਾਂ ਗ੍ਰਹਿ ਨੂੰ ਸੀ, ਉੱਤੇ ਬਲੌਗ ਮੈਂ ਕਿਹਾ ਚੱਲ ਤਿਆਰ ਕਰ ਲੈਂਦੇ ਹਾਂ। ਠੀਕ ਹੈ ਜੀ, ਮੈਂ ਕਿਹਾ ਬਲੌਗ ਤਿਆਰ ਕਰ ਲੈਂਦੇ ਹਾਂ। ਇਹ ਆ ਜੀ ਨਾਨਾ, ਠੀਕ ਆ। ਠੰਡੇ ਮੌਸਮ 'ਚ ਲੋਕ ਵੀ ਜਿੱਦਾਂ ਬਾਹਰ ਘੁੰਮਣਾ ਫਿਰਨਾ ਵਧੀਆ ਲੱਗਦਾ ਹੈ ਨਾ। ਆਹ ਦੇਖੋ ਮੂਹਰੇ ਹੁਣ 19 ਤਰੀਕ ਦੀਆਂ ਲੱਕੜੀਆਂ ਆ, ਠੀਕ ਆ। ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਰਸ਼ ਪੈ ਜਾਂਦਾ, ਠੀਕ ਹੈ ਜੀ। ਕੁੜੀਆਂ ਜਿੱਦਾਂ ਮਹਿੰਦੀ ਮੁੰਦੀ ਆ ਲਵਾਉਣ ਜਾਂ ਹੋਰ ਹੈ ਨਾ ਸਾਰੀਆਂ ਹੀ। PB 08 Param. ਹੋਰ ਕਿੱਦਾਂ ਬਾਬਾ? ਇਹ ਵੀਰ ਆਪਣੇ ਟੱਕਰੇ।
ਹੋਰ ਕਿੱਦਾਂ ਭਾਜੀ?
ਬਾ ਵਧੀਆ ਬਾਬਾ, ਤੂੰ ਦੱਸ?
ਠੀਕ ਠਾਕ। ਕਿਹੜਾ ਚੈਨਲ ਹੈ ਭਾਜੀ ਆਪਣਾ?
ਐਂ ਚੜ੍ਹਦੀ ਕਲਾ। PB 08 Param
ਜਾਤੇ ਆ।
YouTube ਤੇ ਵੀਰ। ਇਸ ਵੀਰ ਗ੍ਰਿਆਂ ਤੋਂ ਵੀਰ ਆਪਣੇ, ਠੀਕ ਹੈ ਜੀ। ਪੂਰਾ ਗ੍ਰਿਆਂ ਦਾ ਮਾਹੌਲ ਅੱਜ, ਮੌਸਮ ਠੰਡਾ ਆ ਸਾਰਾ ਹੀ, ਠੀਕ ਹੈ ਜੀ। ਸਾਰਾ ਹੀ ਘੈਂਟ ਬਣਿਆ ਅੱਜ, ਜਾਣੀ ਕਿ ਵਧੀਆ ਹੋਇਆ ਆ। ਦੇਖੋ ਸਾਡੇ ਬਾਈ ਦੀ ਫੋਟੋ ਸਿੱਧੂ ਮੂਸੇ ਵਾਲੇ ਵੀਰ ਦੀ, ਦੇਖੋ ਘੈਂਟ ਵੀਰ ਨੇ ਲਾਈ, ਠੀਕ ਹੈ ਜੀ। ਇਹ ਆਪਣਾ ਬਾਈ ਆ ਸਿੱਧੂ ਮੂਸੇ ਵਾਲਾ ਭਾਈ, ਠੀਕ ਹੈ ਜੀ। ਇੱਧਰ ਮੇਲਾ ਲੱਗਾ ਨਾਨਾ ਦੇ ਪੂਰਾ। ਆਪਾਂ ਲੈਣਾ ਸੀ ਫਿਲਟਰ। ਹਾਏ ਹਾਏ, ਦੇਖੋ ਰਸ਼ ਰੁਸ਼ ਤੇ ਆ ਯਾਰ, ਇੱਦਾਂ ਗੱਡੀਆਂ ਲਾ ਦਿੰਦੇ ਲੋਕ, ਉਹ ਗਲਤ ਚੀਜ਼ ਆ। ਦੇਖੋ ਰਸ਼ ਪੈ ਜਾਂਦਾ ਨਾਲੇ ਹੀ, ਉਧਰਲੀ ਸਾਈਡ ਵੀ ਗੱਡੀ ਖੜੀ ਆ, ਇੱਧਰਲੀ ਸਾਈਡ 'ਤੇ ਗੱਡੀ ਖੜੀ ਆ, ਨਾਲੇ ਰਸ਼ ਪੈ ਜਾਂਦਾ, ਠੀਕ ਹੈ ਜੀ। ਠੰਡਾ ਮੌਸਮ ਕਰਕੇ ਲੋਕ ਸਮਾਨ ਸਮੂਨ ਖਰੀਦਣ ਆਇਆ, ਸਬਜ਼ੀ ਵਗੈਰਾ ਹੋਰ ਅਟਰ ਪਟਰ ਕਈ ਕੁਛ ਨਾ। ਦੇਖੋ ਰਸ਼ ਰੁਸ਼ ਕਾਫੀ ਆ। ਆਪਾਂ ਲੈਣਾ ਫਿਲਟਰ, ਠੀਕ ਹੈ ਜੀ। ਅੱਗੇ ਤਾਂ ਆਪਾਂ ਜਾਣਾ ਇੱਥੇ ਦੁਕਾਨ 'ਤੇ, ਠੀਕ ਹੈ ਜੀ। ਦੇਖਦੇ ਹਾਂ ਗ੍ਰਾਂ ਦਾ ਦੇਖੋ ਸਾਰਾ ਹੀ ਮਾਹੌਲ ਆ, ਠੀਕ ਹੈ ਜੀ। ਫਿਲਟਰ ਫੁਲਟਰ ਲਓ ਜੀ, ਲੈ ਲਿਆ ਆਪਾਂ ਫਿਲਟਰ। ਇੱਧਰੋਂ ਤਾਂ ਕੀ ਗੱਲ ਆ, ਹਲੇ ਰਸ਼ ਰੁਸ਼ ਆ ਕਾਫੀ, ਠੀਕ ਹੈ ਜੀ। ਫਿਲਟਰ ਆਪਾਂ ਲੈ ਲਿਆ ਅਤੇ ਜਾਲੀ ਜਿਹੀ ਜਿਹੜੀ ਹੁੰਦੀ ਆ ਨਾ ਬਾਹਰਲੀ ਸਾਈਡ 'ਤੇ ਦੁਕਾਨ ਤੋਂ। ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ, ਠੀਕ ਹੈ ਜੀ। ਅਤੇ ਆਪਾਂ ਇਹਦੇ ਭਾਈ ਦੇ ਸਮਾਨ ਲਈਦਾ ਸਾਰਾ ਹੀ, ਠੀਕ ਹੈ। ਰਸ਼ ਰੁਸ਼ ਕਿਉਂਕਿ ਉੱਧਰ ਕਾਫੀ ਆ, ਤਾਂ ਕਰਕੇ ਫੇਰ ਗੇੜਾ ਕੱਢਾਂਗੇ, ਠੀਕ ਹੈ ਜੀ। ਮੌਸਮ ਆ ਹੈਗਾ ਠੰਡਾ ਸਾਰਾ ਹੀ ਪੂਰਾ ਘੈਂਟ ਹੈ ਨਾ। ਜਾਲੀ ਜਾਲੀ ਜਿਹੀ ਟੰਗ ਕੇ ਮੈਂ ਕਿਹਾ ਫੇਰ ਬਲੌਗ ਬਣਾਉਣਾ, ਠੀਕ ਹੈ ਜੀ। ਹਲੇ ਮਾਹੌਲ ਠੰਡਾ, ਪਰ ਲੋਕੀ ਨਿਕਲਣ ਲੱਗ ਪਏ ਆ ਨਾ ਹੁਣ, ਤੇ ਹੁਣ ਠੰਡਾ ਮੌਸਮ ਹੋ ਗਿਆ। ਮੇਰੇ ਹਿਸਾਬ ਨਾਲ ਮਹਿੰਦੀ ਮੁੰਦੀ ਹੁਣ ਲੋਕ ਲਵਾਉਣ ਆਉਣਗੇ, ਕੁੜੀਆਂ ਕਾੜੀਆਂ ਨਾ।
ਠੀਕ ਹੈ ਜੀ। ਮਹਿੰਦੀ ਮੁੰਦੀ ਕੁੜੀਆਂ ਲਵਾਉਣ ਆਉਂਦੀਆਂ ਤਾਂ ਕਰਕੇ ਨਾ, ਮੌਸਮ ਠੰਡੇ ਕਰਕੇ, ਕਿਉਂਕਿ ਮੂਹਰੇ ਹੁਣ ਤੁਹਾਨੂੰ ਜਿੱਦਾਂ ਪਤਾ ਆ ਲੱਖੜੀਆਂ ਆ, ਠੀਕ ਹੈ ਜੀ। ਨਾਨਾ ਵਾਲੇ ਤੇ ਪੂਰਾ, ਠੀਕ ਹੈ ਜੀ। ਸਿੱਧੂ ਮੂਸਾ ਬਾਈ, ਸਾਡਾ ਬਾਈ ਸਿੱਧੂ ਮੂਸੇ ਵਾਲਾ, ਇਹ ਨਵਾਂ ਖੋਲ੍ਹਿਆ ਸਾਰਾ ਹੀ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ ਬਣ ਕੇ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਵੀ, ਪੂਰੀ ਵੀਡੀਓ ਦੇਖਿਆ ਕਰੋ, ਹਨਾ। ਮੀਂਹ ਮੂੰਹ ਠੀਕ ਹੈ ਜੀ। ਮੀਂਹ ਮੂੰਹ ਜਾਣੀ ਕਿ ਆਲੇ ਦੁਆਲੇ ਦਾ ਇੱਧਰ ਆਪਣੇ ਜਲੰਧਰ ਸਾਈਡ ਵਾਲਾ ਫੇਰ ਵੀ ਸਹੀ ਆ, ਠੀਕ ਹੈ ਜੀ। ਜਿਹੜੇ ਆਪਣੇ ਪਾਣੀ ਪੂਣੀ ਜਿੱਦਾਂ ਹੁਣ ਆਲੇ ਦੁਆਲੇ ਆਪਣੇ ਪੰਜਾਬ 'ਚ ਜਾਂ ਹੈ ਨਾ ਇੰਡੀਆ ਦੇ ਵਿੱਚ ਆਇਆ ਆ, ਠੀਕ ਹੈ ਜੀ, ਉਹਨਾਂ ਲੋਕਾਂ ਲਈ ਦੁਆਵਾਂ ਕਰਿਓ, ਕਿਉਂਕਿ ਉਹਨਾਂ ਦੇ ਘਰ ਬਹੁਤ ਜ਼ਿਆਦਾ ਜਾਣੀ ਕਿ ਖਰਾਬ ਹੋ ਚੁੱਕੇ ਆ, ਹੈ ਨਾ। ਜਿੱਦਾਂ ਤੁਹਾਨੂੰ ਪਤਾ ਹੀ ਆ, ਪਾਣੀ ਕਈ ਜਗ੍ਹਾ 'ਤੇ ਆਉਣ ਦਾ ਨੁਕਸਾਨ ਬਹੁਤ ਹੋ ਗਿਆ, ਹਿਮਾਚਲ 'ਚ ਬਹੁਤ ਹੋ ਗਿਆ, ਹੈ ਨਾ। ਆਪਣੇ ਤਾਂ ਜਲੰਧਰ ਸਾਈਡ 'ਤੇ ਫੇਰ ਵੀ ਠੀਕ ਆ, ਇੱਧਰਲੀ ਜਾਣੀ ਕਿ ਹੋਰ ਆਲੇ ਦੁਆਲੇ ਜਾਣੀ ਕਿ ਬਹੁਤ ਪਾਣੀ ਆਇਆ, ਹੈ ਨਾ। ਵਾਹਿਗੁਰੂ ਤੋਂ ਮਿਹਰ ਕਰੋ ਅਤੇ ਮੰਗੋ, ਠੀਕ ਹੈ ਜੀ, ਸਾਰਿਆਂ ਦਾ ਠੀਕ ਠਾਕ ਰਹਿਣ, ਆਪਣੇ ਘਰਾਂ 'ਚ ਰਹਿਣ, ਠੀਕ ਹੈ ਜੀ। ਅਤੇ ਪਾਣੀ ਪੂਣੀ ਚਲੋ ਯਾਰ ਕੁਦਰਤ ਨਾਲ ਆਪਾਂ ਖਵਾਰ ਕਰਦੇ ਹਾਂ, ਜਿਹੜੇ ਦਰਖਤ ਰੁੱਖ ਤਾਂ ਆਪਾਂ ਪੱਟੀ ਜਾਂਦੇ ਹਾਂ, ਉਹਦੇ ਕਰਕੇ ਹੋ ਰਿਹਾ ਇਹ ਸਾਰਾ ਕੁਛ, ਠੀਕ ਹੈ ਜੀ। ਅਤੇ ਬਾਕੀ ਗੱਲਬਾਤ ਕਰਦੇ ਹਾਂ, ਮੁਹੱਲੇ 'ਚ ਪਹੁੰਚ ਗਏ, ਬਣੇ ਰਹੋ ਵੀਡੀਓ ਦੇ ਵਿੱਚ। ਆਹ ਦੇਖੋ, ਪਾਣੀ ਪੂਣੀ ਇੱਥੇ ਵੀ ਉੱਦਾਂ ਕਾਫੀ ਖੜ੍ਹ ਗਿਆ, ਮਾੜੀ ਜਿਹੀ ਮੀਂਹ ਨਾਲ ਕਾਫੀ ਪਾਣੀ ਖੜ੍ਹ ਗਿਆ, ਠੀਕ ਹੈ ਜੀ। ਬੱਦਲ ਬੁੱਦਲ ਵੀ ਕਈ ਜਿੱਦਾਂ ਕਹਿ ਦਈਏ ਨਾ ਹੋਰ ਏਰੀਆ ਦੇ ਵਿੱਚ ਸਾਰੇ ਹੈ ਨਾ ਪਾਟੇ ਪੂਟੇ ਬੱਦਲ ਵੀ ਕਾਫੀ ਪਾਟ ਗਏ ਕਈ ਜਗ੍ਹਾ 'ਤੇ। ਹਿਮਾਚਲ ਏਰੀਏ 'ਚ ਪਹਿਲਾਂ ਦੋ ਤਿੰਨ ਪਾਟੇ ਹੋਏ ਹੋਰ ਹੈ ਨਾ, ਸਾਰੇ ਤੁਹਾਨੂੰ ਜਿੱਦਾਂ ਪਤਾ ਹੀ ਆ, ਉਹਦੇ ਕਰਕੇ ਬਹੁਤ ਨੁਕਸਾਨ ਲੋਕਾਂ ਦਾ ਹੋ ਚੁੱਕਾ ਹੈ ਨਾ। ਸ਼ੇਰ ਮੂਹਰੇ, ਠੀਕ ਹੈ ਜੀ। ਅਤੇ ਬਾਕੀ ਠੀਕ ਠਾਕ ਆ, ਲੱਕੜੀਆਂ ਦਾ ਚੱਲ ਰਿਹਾ, 19 ਤਰੀਕ ਦੀਆਂ ਲੱਕੜੀਆਂ, ਠੀਕ ਹੈ ਜੀ। ਕੱਲ੍ਹ ਦੀ 15 ਅਗਸਤ, ਠੀਕ ਹੈ ਜੀ। ਆਪਣਾ ਇੰਡੀਆ ਜਿੰਦਾਬਾਦ, ਠੀਕ ਹੈ ਜੀ। ਅਤੇ ਬਾਕੀ ਸਾਡੇ ਸਾਹਮਣੇ ਹੀ ਆ ਮੌਸਮ, ਦੇਖੋ ਕਿੰਨਾ ਘੈਂਟ ਹੋਇਆ, ਦਰਖਤ ਕਿੰਨੇ ਖਰੇ ਲੱਗਦੇ ਆ, ਹਰਿਆਲੀ ਵਗੈਰਾ ਨਾ ਮੀਂਹ ਦੇ, ਉਹ ਵੀ ਪੱਤੇ ਪੁੱਤੇ ਸਾਫ਼ ਹੋਏ ਆ ਸਾਰੇ, ਠੀਕ ਹੈ ਜੀ। ਅਤੇ ਆਹ ਰਾਹ 'ਤੇ ਬਹੁਤ ਜਾਣੀ ਕਿ ਪਾਣੀ ਖੜ੍ਹ ਜਾਂਦਾ ਨਾ ਸਾਰਾ ਹੀ।
ਵਲੌਗ ਇੱਕ ਦੀ ਵੱਡਾ ਬਣ ਜਾਣਾ, ਠੀਕ ਹੈ ਜੀ। ਦੋ ਚਾਰ ਹੋਰ ਗੱਲਾਂ ਆਪਾਂ ਕਰਨੀਆਂ, ਉਹ ਪਾਵਾਂਗੇ, ਸ਼ੁਰੂ ਤੋਂ ਲਾਵਾਂਗੇ, ਠੀਕ ਹੈ ਜੀ। ਤੇ ਹੈਂ ਦੇਖੋ, ਇਹ ਹਲੇ ਇੰਨਾ ਟਾਈਮ ਨਹੀਂ ਪਿਆ ਮੀਂਹ, ਥੋੜ੍ਹਾ ਕੁ ਟਾਈਮ ਹੀ ਪਿਆ, ਜਾਣੀ ਕਿ ਮਾੜਾ ਮਾੜਾ ਹੀ ਇੰਨਾ ਪਾਣੀ ਖੜ੍ਹ ਗਿਆ ਜੇ ਹੈ ਨਾ, ਕਦੇ ਚੰਗੀ ਤਰ੍ਹਾਂ ਪੈ ਜਾਂਦਾ। ਗਰਾਈ ਵੀ ਬਹੁਤ ਪਾਣੀ ਖੜ੍ਹ ਜਾਂਦਾ ਸਾਡੇ, ਠੀਕ ਹੈ ਜੀ। ਦੇਖੋ ਹਲੇ ਤਾਂ ਮਾੜਾ ਮਾੜਾ ਇਹਦਾ ਜਾਣੀ ਕਿ ਬੜੇ ਪਿੰਡ ਰੁੜਕੇ ਦੇ ਰਾਹ 'ਤੇ ਆ ਨਾ, ਗਰਾਇਆਂ ਵਾਲੀ ਸਾਈਡ 'ਤੇ। ਸਵਾਦ ਲੈ ਰਹੇ ਆ ਲੋਕ, ਜੀਸੀਬੀ ਚੱਲ ਰਹੀ। ਠੀਕ ਹੈ ਜੀ, ਘੈਂਟ ਕੰਮ ਆ। ਬਾਕੀ ਸਪੋਰਟ ਕਰੋ ਨਾ ਮੇਰਾ ਭਰਾ ਯਾਰ, ਸਾਰੇ ਜਣੇ ਜਿੰਨੇ ਵੀ ਭਰਾ ਆਪਣੇ ਦੇਖਦੇ ਆ ਹਨਾ, ਸਾਡੀ ਸਪੋਰਟ ਦੀ ਬਹੁਤ ਲੋੜ ਆ, ਠੀਕ ਹੈ ਜੀ। ਤੇ ਸਾਹਮਣੇ ਆਪਣਾ ਪਿੰਡ ਦਾ ਬੋਰਡ ਦਿੱਤੀ ਆ, ਜੋ ਕਿ ਬਹੁਤ ਪੁਰਾਣੀ ਆ, ਠੀਕ ਹੈ ਜੀ। ਆਪਾਂ ਪਹੁੰਚ ਚੱਲੇ ਪਿੰਡ। ਵਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਦੇਖੋ ਦਰਖਤਾਂ ਦਾ ਫਾਇਦਾ ਬਹੁਤ ਆ, ਠੀਕ ਹੈ ਜੀ। ਤੁਹਾਨੂੰ ਹੁਣ ਦੋ ਚਾਰ 10 ਗੱਲਾਂ ਕਰਕੇ ਆਪਾਂ ਵਲੌਗ ਖਤਮ ਕਰੀਏ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ। ਹਾਂ, ਇੱਕ ਜ਼ਰੂਰੀ ਪਤਾ ਕੀ ਚੱਕਰ ਆ, ਨਸ਼ੇ ਪੱਤੇ ਤੋਂ ਦੂਰ ਰਹੋ, ਠੀਕ ਹੈ ਜੀ। ਨਸ਼ੇ ਪੱਤੇ ਦੇ ਲਾਗੇ ਨਾ ਜਾਓ, ਗਲਤ ਚੀਜ਼ ਆ, ਨੁਕਸਾਨ ਬਹੁਤ ਕਰਦੀ ਆ, ਠੀਕ ਹੈ ਜੀ। ਘਰਾਂ ਦੇ ਘਰ ਬਰਬਾਦ ਕਰ ਦਿੱਤੇ ਹੈ ਨਾ, ਘਰਾਂ ਦੇ ਘਰ ਬਰਬਾਦ ਕਰਤੇ ਨਸ਼ੇ ਨੇ। ਨਸ਼ੇ ਤੋਂ ਦੂਰ ਰਹੋ ਮੇਰਾ ਭਰਾ ਜਿੰਨਾ ਰਹਿ ਹੁੰਦਾ, ਠੀਕ ਹੈ ਜੀ। ਆਪਣੀ ਪੰਜਾਬ ਸਰਕਾਰ ਵੀ ਬਹੁਤ ਘੈਂਟ ਹੁਣ ਸਿਰਾ ਕੰਮ ਕਰ ਰਹੀ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਫਰਕ ਪੈ ਗਿਆ ਅੱਗੇ ਨਾਲੋਂ, ਠੀਕ ਹੈ ਜੀ। ਸਿਰਾ ਲਾਈ ਪਈ ਆਪਣੀ ਸਰਕਾਰ ਨੇ, ਪੰਜਾਬ ਨੇ ਨਸ਼ਾ ਸਿਰਾ ਇਹ ਬੰਦ ਕਰਾਤਾ, ਬਹੁਤ ਵਧੀਆ ਕੰਮ ਕੀਤਾ ਸਾਰਾ ਹੀ ਘੈਂਟ ਪੂਰਾ, ਠੀਕ ਹੈ ਜੀ। ਇੱਦਾਂ ਹੋਣੀ ਚਾਹੀਦੀ ਆ, ਮੈਂ ਕਹਿੰਦਾ ਇਹਨੂੰ ਜੜ੍ਹੋਂ ਖਤਮ ਹੋਣਾ ਚਾਹੀਦਾ ਇਹ ਚੀਜ਼, ਠੀਕ ਆ। ਬਾਕੀ ਬੰਦੇ ਦੇ ਆਪਣੇ ਹੱਥ 'ਚ ਵੀ ਥੋੜ੍ਹਾ ਬਹੁਤਾ ਜਾਣੀ ਕਿ ਕਹਿਣ ਦਾ ਮਤਲਬ ਹੁੰਦਾ ਹੈ ਨਾ ਕਿ ਅਸੀਂ ਦੂਰ ਰਹਿਣਾ ਜਾਂ ਕਿੱਦਾਂ ਕਰਨੀ ਹੈ ਨਾ, ਆਪਣੀ ਜੀਭ ਦਾ ਵੀ ਸਵਾਲ ਹੁੰਦਾ ਕਿ ਅਸੀਂ ਦੂਰ ਰਹਿਣਾ, ਠੀਕ ਹੈ ਜੀ। ਜਿਹਨੂੰ ਤਾਂ ਪਰਿਵਾਰ ਦਿਖਦਾ ਉਹ ਤਾਂ ਦੂਰ ਰਹਿੰਦਾ, ਜਿਹਨੂੰ ਨਹੀਂ ਦਿਖਦਾ ਉਹ ਤੁਹਾਡੇ ਸਾਹਮਣੇ ਹੀ ਆ ਨਾ। ਆਪਾਂ ਪਹੁੰਚ ਗਏ ਪਿੰਡ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।